ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ। ਬਾਈ ਫਰਵਰੀ ਵਾਲੇ ਦਿਨ ਚੰਡੀਗੜ੍ਹ ਦੇ ਵਿੱਚ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਜਿਹਦੇ ਵਿੱਚ ਹੋਰ ਸਾਰੇ ਬਹੁਤ ਸਾਰੇ ਏਜੰਡਿਆਂ ਤੋਂ ਬਿਨਾਂ ਏਕਤਾ ਵਾਲੇ ਏਜੰਡੇ ਤੇ ਚਰਚਾ ਹੋਣ ਤੋਂ ਬਾਅਦ ਫੈਸਲਾ ਹੋਇਆ ਕਿ ਛੇ ਮੈਂਬਰੀ ਕਮੇਟੀ ਬਣਾਈ ਜਾਵੇ, ਜਿਹੜੀ ਏਕਤਾ ਦੂਜੇ ਫੋਰਮਾਂ ਨਾਲ ਏਕਤਾ ਵਾਸਤੇ ਗੱਲ ਚਲਾਵੇ। ਉਹਦੇ 'ਚ ਮੇਰਾ ਨਾਂ ਆਇਆ, ਰਾਜੇਵਾਲ ਸਾਹਿਬ ਦਾ ਨਾਂ ਆਇਆ, ਦਰਸ਼ਨਪਾਲ ਦਾ ਨਾਂ ਆਇਆ, ਰਵਿੰਦਰ ਪਟਿਆਲਾ, ਚਾਰ ਪੰਜਾਬ ਤੋਂ, ਇੱਕ ਹੰਨਨ ਮੁੱਲਾ ਜੀ ਕਿਸਾਨ ਸਭਾ ਤੋਂ ਦੇ ਆਗੂ ਨੇ ਉਹ, ਉਹਨਾਂ ਦਾ ਨਾਂ, ਇੱਕ ਟਿਕੈਤ ਦੀ ਜਥੇਬੰਦੀ ਚੋਂ ਯੁੱਧਵੀਰ ਜੀ ਦਾ ਨਾਂ, ਛੇ ਬੰਦਿਆਂ ਦੇ ਨਾਂ ਉਹਦੇ ਚ ਆਏ। ਇਹਦੇ 'ਚ ਗੱਲ ਚੱਲਣ ਤੋਂ ਬਾਅਦ ਪਹਿਲੀ ਗੱਲ ਚੱਲੀ ਗੁਰਨਾਮ ਚੜੂਨੀ ਨਾਲ ਰਾਜੇਵਾਲ ਤੇ ਰਵਿੰਦਰ ਨੇ ਕੀਤੀ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, ਉਸ ਦਿਨ ਮੇਰੇ ਕੋਲ ਟਾਈਮ ਨਹੀਂ ਸੀ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਏਕਤਾ ਦਾ ਚੰਗਾ ਹੁੰਗਾਰਾ ਦਿੱਤਾ। ਇਹ ਵੀ ਕਿਹਾ ਵੀ ਮੈਂ ਗਿਆਰਾਂ ਮੈਂਬਰੀ ਕਮੇਟੀ ਆਪਣੀ ਜਥੇਬੰਦੀ ਵੱਲੋਂ ਬਣਾਈ, ਆਪਦੇ ਫੋਰਮ ਵੱਲੋਂ ਅਸੀਂ ਏਕਤਾ ਕਰਨਾ ਚਾਹੁੰਦੇ ਹਾਂ ਤੇ ਅਸੀਂ ਉਹ ਪ੍ਰੋਸੈਸ ਦੇ ਵਿੱਚ ਆਵਾਂਗੇ। ਇਹ ਇੰਨੀ ਗੱਲ ਉਹਨਾਂ ਨਾਲ ਹੋਈ। ਉਸ ਤੋਂ ਬਾਅਦ ਛੱਬੀ ਤਰੀਕ ਵਾਲੇ ਦਿਨ ਅਸੀਂ ਜੋ ਇਹ ਆਪਣੇ ਆਪਣਾ ਪੰਧੇਰ ਸਾਹਿਬ, ਸਰਵਣ ਸਿੰਘ ਪੰਧੇਰ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਟਾਈਮ ਲਿਆ ਉਹਨਾਂ ਨਾਲ ਮਿਲਣ ਦਾ। ਰਾਜਪੁਰੇ ਦੇ ਵਿੱਚ ਅਸੀਂ ਮਿਲੇ, ਮੈਂ ਤੇ ਝੰਡਾ ਸਿੰਘ ਜੇਠੂ ਕੇ, ਰੂਪ ਸਿੰਘ ਛੰਨਾ, ਤਿੰਨੇ ਗਏ ਸੀ। ਉਧਰੋਂ ਤਿੰਨ ਜਣੇ ਉਹ ਸੀ, ਸਰਵਣ ਪੰਧੇਰ ਤੇ ਸਤਨਾਮ ਸਾਹਨੀ, ਇੱਕ ਮਤਲਬ ਯੂਪੀ ਤੋਂ ਸੀਗਾ ਮਾਂਗਟ ਸਾਹਿਬ, ਹਰਮੀਤ ਅਮਨ ਮਾਂਗਟ। ਇਹਨਾਂ ਤਿੰਨਾਂ ਨਾਲ ਸਾਡੀ ਉੱਥੇ ਮੀਟਿੰਗ ਹੋਈ। ਅਸੀਂ ਉਹਨਾਂ ਨਾਲ ਮੈਕਸਿਮਮ ਏਕਤਾ ਤੇ ਇਹ ਪੁਰਾਣਾ ਐਸਕੇਐਮ ਇਕੱਠਾ ਕਰੀਏ, ਉਹ ਤੇ ਗੱਲ ਕੀਤੀ, ਤੇ ਇਹ ਨਹੀਂ ਹੋ ਸਕਦਾ ਤਾਂ ਮਿਨੀਮਮ ਏਕਤਾ, ਇੱਕ ਦੂਜੇ ਨੂੰ ਕੋਆਰਡੀਨੇਟ ਕਰਨ ਵਾਲੀ ਏਕਤਾ ਦੀ ਗੱਲ ਕੀਤੀ। ਯਾਨੀ ਕੁੱਲ ਚਰਚਾ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਮਿਨੀਮਮ ਏਕਤਾ ਬਾਰੇ ਸੋਚਿਆ ਜਾ ਸਕਦਾ ਹੈ, ਪਰ ਅਸੀਂ ਆਪਣੇ ਫੋਰਮ ਦੇ ਨਾਲ ਗੱਲ ਕਰਕੇ ਹੀ ਫੈਸਲਾ ਕਰ ਸਕਦੇ। ਉਹਨਾਂ ਸਾਥੀਆਂ ਨਾਲ ਅਸੀਂ ਗੱਲ ਕਰਕੇ ਗੱਲ ਮੁਕਾਉਣ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਫੋਨ ਲਾਇਆ। ਤਿੰਨ ਚਾਰ ਫੋਨ ਲਾਏ, ਡੱਲੇਵਾਲ ਸਾਹਿਬ ਨੇ ਨਹੀਂ ਚੱਕੇ। ਤਿੰਨ ਚਾਰ ਫੋਨ ਅਸੀਂ ਕਾਕੇ ਨੂੰ ਲਾਏ, ਕਾਕੇ ਨੇ ਫੋਨ ਨਹੀਂ ਚੱਕੇ, ਕਿਉਂਕਿ ਸਾਨੂੰ ਇਹ ਸੀ ਵੀ ਉਹ ਖਨੌਰੀ ਬਾਰਡਰ ਤੇ ਨੇ, ਅਸੀਂ ਉੱਥੇ ਮਿਲਾਂਗੇ ਉਹਨਾਂ ਨੂੰ। ਜਦੋਂ ਅਸੀਂ ਮਤਲਬ ਖਨੌਰੀ ਨੂੰ ਜਾ ਰਹੇ ਹਾਂ ਤਾਂ ਰਸਤੇ 'ਚ ਅਸੀਂ ਫੋਨ ਦਰਸ਼ਨਪਾਲ ਨੂੰ ਲਾਇਆ ਵੀ ਉਹ ਫੋਨ ਨਹੀਂ ਚੱਕ ਰਹੇ, ਤੁਹਾਡਾ ਫੋਨ ਕੀ ਆ, ਚੱਕ ਲੈਣ। ਉਹਨਾਂ ਨੇ ਕਾਕੇ ਕੋਰੜੇ ਨਾਲ ਸੰਪਰਕ ਕਰਨ ਤੋਂ ਬਾਅਦ ਮੋੜਵਾਂ ਦੱਸਿਆ ਕਿ ਕਾਕਾ ਕੋਰੜਾ ਬੱਲੋ ਪਿੰਡ ਦੇ ਵਿੱਚ ਗਏ ਹੋਏ ਨੇ, ਇਸ ਕਰਕੇ ਅੱਜ ਉਹਨਾਂ ਦਾ ਮਿਲਣਾ ਸੰਭਵ ਨਹੀਂ। ਫਿਰ ਅਸੀਂ ਮਤਲਬ ਆਉਂਦਿਆਂ ਨੇ ਫੋਨ ਸਰਜੀਤ ਫੋਨ ਨਾਲ ਫੋਨ ਮਿਲਾਇਆ ਸੁਖੇ ਨਾਲ ਫੋਨ ਤੇ ਸਰਜੀਤ ਨਾਲ ਸੰਪਰਕ ਹੋਇਆ। ਪਾਤੜਾਂ ਦੇ ਵਿੱਚ ਉਹਨਾਂ ਨਾਲ ਮੀਟਿੰਗ ਤੈਅ ਹੋ ਗਈ। ਫਿਰ ਅਸੀਂ ਪਾਤੜਾਂ ਦੇ ਵਿੱਚ ਉਹਨਾਂ ਸਾਥੀਆਂ ਨਾਲ ਮੀਟਿੰਗ ਕੀਤੀ, ਜਿਹਦੇ ਵਿੱਚ ਸਰਜੀਤ ਸਿੰਘ ਫੂਲ ਤੇ ਅਸੀਂ ਤਿੰਨੋਂ ਸੀ ਤੇ ਇੱਕ ਸੁਖਮਿੰਦਰ ਸੀ, ਇੱਕ ਉਹਨਾਂ ਦਾ ਹੋਰ ਆਗੂ ਸੀ। ਇਹ ਤਿੰਨ ਜਣੇ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ।
ਉਹਨਾਂ ਨਾਲ ਮੈਕਸਿਮਮ ਏਕਤਾ ਦੀ ਗੱਲ ਚਲਾਈ ਤੇ ਮਿਨੀਮਮ ਤੇ ਉਹਨਾਂ ਨਾਲ ਵੀ ਸਹਿਮਤੀ ਹੋ ਗਈ ਵੀ ਹਾਂ, ਪਰ ਇਹ ਅਸੀਂ ਆਪਣੇ ਫੋਰਮ ਦੇ ਵਿੱਚ ਰਾਏ ਕਰੀਏ, ਰਾਏ ਕਰਕੇ ਅਸੀਂ ਕੁਝ ਦੱਸਾਂਗੇ। ਇਹ ਛੱਬੀ ਤਰੀਕ ਨੂੰ ਸਾਡਾ ਪ੍ਰੋਸੈਸ ਇਹ ਇੰਨਾ ਹੋਇਆ। ਸਤਾਈ ਤਰੀਕ ਨੂੰ ਉਲਟ ਹੋਇਆ ਜੇ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆਏ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਤੇ ਤੇਰਾਂ ਵਾਰ ਮੀਟਿੰਗਾਂ ਕਰਨ ਦਾ, ਤੇਰਾਂ ਵਾਰ ਮਿਲਣ ਦਾ, ਜਿਹਦੇ ਵਿੱਚ ਤਿੰਨ ਵਾਰੀ ਸਾਨੂੰ ਵੀ ਦੋਸ਼ੀ ਠਹਿਰਾਇਆ ਵੀ ਅਸੀਂ ਗਏ ਬਹੁਤ ਹਾਂ, ਸਾਡੇ ਨਾਲ ਕੋਈ ਮਿਲਿਆ ਨਹੀਂ। ਇਹਦਾ ਸਾਨੂੰ ਅਠਾਈ ਤਰੀਕ ਨੂੰ ਜਵਾਬ ਦੇਣਾ ਪਿਆ ਪ੍ਰੈਸ ਕਾਨਫਰੰਸ ਦੇ ਵਿੱਚ। ਉਹ ਸਾਨੂੰ ਕਦੇ ਕਿਸੇ ਐਕਸ਼ਨ ਬਾਰੇ ਨਹੀਂ ਆਏ, ਉਹ ਕਿਸੇ ਹੋਰ ਤਰੀਕੇ ਨਾਲ ਸਾਨੂੰ ਮਿਲਣ ਆਏ ਸੀ। ਉਹ ਸਾਰੀਆਂ ਗੱਲਾਂ ਅਸੀਂ ਸਾਫ਼ ਕੀਤੀਆਂ। ਉਨੱਤੀ ਦਾ ਸ਼ੁਭਕਰਨ ਦਾ ਸੰਸਕਾਰ ਸੀ, ਇਸ ਕਰਕੇ ਉਨੱਤੀ ਨੂੰ ਕੋਈ ਗੱਲ ਚੱਲਣੀ ਸੰਭਵ ਨਹੀਂ ਸੀ। ਫਿਰ ਇਹ ਗੱਲ ਮਤਲਬ ਚੱਲੀ ਹੈ, ਇਹਦੇ ਵਿੱਚ ਵਿਚਾਲੇ ਇਹ ਤੋਂ ਇੱਕ ਦਿਨ ਪਹਿਲਾਂ ਝੰਡਾ ਸਿੰਘ ਜੇਠੂਕੇ ਤੇ ਦਰਸ਼ਨਪਾਲ ਕਾਕਾ ਕੋਰੜਾ ਨੂੰ ਜਾ ਕੇ ਮਿਲ ਕੇ ਆਏ ਨੇ, ਸ਼ਾਇਦ ਇਹ ਸਤਾਈ ਤਰੀਕ ਇਹ ਸੰਸਕਾਰ ਤੋਂ ਪਹਿਲਾਂ ਕਾਕਾ ਕੋਰੜਾ ਨਾਲ ਉਹਨਾਂ ਨੇ ਜਾ ਕੇ ਗੱਲ ਚਲਾਈ ਹੈ ਕਿ ਭਈ ਅਸੀਂ ਏਕਤਾ ਦੇ ਵਾਸਤੇ ਆਏ ਹਾਂ, ਏਕਤਾ ਕਮੇਟੀ ਵੱਲੋਂ ਆਏ ਹਾਂ, ਕਿ ਮੈਕਸਿਮਮ ਏਕਤਾ ਕਿੰਨੀ ਹੋ ਸਕਦੀ ਹੈ, ਪੁਰਾਣਾ ਸੰਯੁਕਤ ਮੋਰਚਾ ਬਹਾਲ ਹੋ ਸਕਦਾ ਹੈ ਜਾਂ ਜੇ ਉਹ ਨਹੀਂ ਹੋ ਸਕਦਾ ਤਾਂ ਮਿਨੀਮਮ ਕਿੰਨੀ ਹੈ। ਉਹਨਾਂ ਨੇ ਵੀ ਇਹ ਕਿਹਾ ਵੀ ਅਸੀਂ ਮਿਨੀਮਮ ਏਕਤਾ ਕਰ ਸਕਦੇ ਹਾਂ, ਇੱਕ ਦੂਜੇ ਨੂੰ ਕੋਆਰਡੀਨੇਟ ਕਰ ਸਕਦੇ ਹਾਂ, ਤੇ ਇਹਦੇ ਬਾਰੇ ਪਰ ਅਸੀਂ ਵਿਚਾਰ ਆਪਣੇ ਫੋਰਮ 'ਚ ਕਰਾਂਗੇ। ਜਾਣੀ ਉਧਰੋਂ ਵੀ ਕੋਈ ਜਵਾਬ ਨਹੀਂ ਆਇਆ। ਸੰਸਕਾਰ ਤੋਂ ਉਨੱਤੀ ਤੋਂ ਬਾਅਦ ਅਸੀਂ ਜਦੋਂ ਇਹਨਾਂ ਸਾਥੀਆਂ ਨੂੰ ਮਿਲਣ ਦੀ ਗੱਲ ਬਣਾਈ, ਅਸੀਂ ਲਿਖਤੀ ਰੂਪ ਨੁਕਤੇ ਬਣਾਏ। ਛੇ ਮੈਂਬਰੀ ਏਕਤਾ ਕਮੇਟੀ ਦੇ ਵਿੱਚ ਉਹ ਅਸੀਂ ਪਾਸ ਕਰਵਾ ਲਏ। ਉਹ ਸਾਰੇ ਪਾਸ ਕੀਤੇ ਨੁਕਤੇ ਦੀ ਅਸੀਂ ਉਹਨਾਂ ਨੂੰ ਕਾਪੀ ਵੀ ਦੇ ਕੇ ਆਏ, ਮੇਰੇ ਹੱਥ 'ਚ ਕਾਪੀ ਹੈ। ਇੱਕ ਤਰੀਕ ਨੂੰ ਇਹ ਮੀਟਿੰਗ ਹੈ ਜਿਹੜੀ ਅਸੀਂ ਉਹਨਾਂ ਨਾਲ ਤੈਅ ਕੀਤੀ। ਉਹਦੇ ਵਿੱਚ ਅਸੀਂ ਮੀਟਿੰਗ ਦੇ ਵਿੱਚ ਆ ਕੇ ਉਹ ਮਤਲਬ ਜਿਹੜੇ ਆਏ ਨੇ ਉੱਥੇ ਰਾਜਪੁਰੇ ਦੇ ਇੱਕ ਪੈਟਰੋਲ ਪੰਪ ਦੇ ਉੱਤੇ ਸਾਡੀ ਮੀਟਿੰਗ ਹੁੰਦੀ ਹੈ, ਸਰਵਣ ਪੰਧੇਰ ਤੇ ਇੱਕ ਸਾਥੀ ਸੀ ਮਨਜੀਤ ਰਾਏ ਤੇ ਤੀਜਾ ਇੱਕ ਸਾਥੀ ਹਰਿਆਣੇ ਦਾ ਸੀ ਅਮਰਜੀਤ ਸਿੰਘ। ਤਿੰਨਾਂ ਨਾਲ ਸਾਡੀ ਮੀਟਿੰਗ ਹੋਈ ਹੈ। ਉਹਨਾਂ ਨੂੰ ਅਸੀਂ ਇਹ ਨੁਕਤੇ ਸਾਰੇ ਦੇ ਸਾਰੇ, ਆ ਕਾਪੀ ਜਿਹੜੀ ਸਾਡੀ ਬਣਾਈ ਹੋਈ ਸੀ ਫੋਰਮ ਦੀ, ਉਹ ਅਸੀਂ ਕਾਪੀ ਉਹਨਾਂ ਨੂੰ ਦੇ ਕੇ ਆਏ ਹਾਂ ਤੇ ਨਾਲ ਅਸੀਂ ਦੱਸਿਆ ਵੀ ਅੱਠ ਨੁਕਤੇ ਸਾਡੇ ਆਹ ਪਾਸ ਹੋਏ ਨੇ, ਉਹਦੇ ਵਿੱਚ ਤਿੰਨ ਨੁਕਤੇ ਘੱਟੋ ਘੱਟ ਏਕਤਾ ਵਾਸਤੇ ਜ਼ਰੂਰੀ ਨੇ, ਜਿਹੜੇ ਕਿ ਛੱਬੀ ਜਨਵਰੀ ਨੂੰ ਜਿਹੜਾ ਲਾਲ ਕਿਲੇ ਵੱਲ ਨੂੰ ਤੁਸੀਂ ਵਧੇ ਹੋ, ਜਿਹਦੇ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੁੱਖ ਤੌਰ ਤੇ ਭੂਮਿਕਾ ਸੀ ਉਹਨਾਂ ਦੀ, ਵੀ ਇਹ ਗਲਤ ਸੀ। ਦੂਜਾ ਇਹ ਸੀਗਾ ਨੁਕਤਾ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਸੰਯੁਕਤ ਮੋਰਚੇ ਨੂੰ ਤੋੜ ਕੇ ਅੱਡ ਮੋਰਚਾ ਬਣਾਇਆ, ਉਹ ਮੋਰਚਾ ਬਣਾਉਣਾ ਉਹਨਾਂ ਦਾ ਠੀਕ ਨਹੀਂ ਸੀ। ਇਹ ਲੜਾਈ ਜੇ ਬਿਖਰੇਵੇਂ ਸੀ, ਇਹ ਵਿੱਚ ਬਹਿ ਕੇ ਲੜੀ ਜਾ ਸਕਦੀ ਸੀ, ਇਹ ਠੀਕ ਨਹੀਂ ਸੀ। ਇਹ ਕਿ ਨੁਕਤਾ ਵਿਚਾਰਨਾ। ਤੀਜੀ ਗੱਲ ਉਹਦੇ 'ਚ ਇਹ ਸੀ ਵੀ ਫਿਰਕਾ ਪ੍ਰਸਤ, ਹੁੱਲੜਬਾਜ਼ ਤੇ ਸ਼ਰਾਰਤੀ ਤੇ ਫੁੱਟ ਪਾਊ ਸ਼ਕਤੀਆਂ ਤੋਂ ਤੇ ਰਾਜਸੀ ਪਾਰਟੀਆਂ ਤੋਂ ਦੂਰ ਰਹਿ ਕੇ ਹੀ ਇਹ ਮੋਰਚਾ ਜਿੱਤਿਆ ਜਾਊ। ਇਹਨਾਂ ਗੱਲਾਂ ਤੇ ਤਿੰਨ ਨੁਕਤਿਆਂ ਤੇ ਅਸੀਂ ਉਹਨਾਂ ਨੂੰ ਲਿਖਤੀ ਰੂਪ 'ਚ ਦੇ ਕੇ ਆਏ। ਆਹ ਕਾਪੀ ਮੇਰੇ ਹੱਥ 'ਚ ਹੈ, ਇਹ ਕਾਪੀ ਅਸੀਂ ਉਹਨਾਂ ਸਾਥੀਆਂ ਨੂੰ ਫੜਾ ਕੇ ਆਏ।
ਇਸ ਤੋਂ ਬਾਅਦ ਇੱਕ ਨਾਲ ਉਹਨਾਂ ਨੂੰ ਇਹ ਵੀ ਕਹਿ ਕੇ ਆਏ ਵੀ ਤੁਸੀਂ ਇਹ ਕਾਪੀ, ਇੱਕ ਕਾਪੀ ਉਹਨਾਂ ਨੇ ਕੀਤਾ ਵੀ ਸਾਡੇ ਫੋਰਮ ਦੀ ਦੂਜੇ ਫੋਰਮ ਦੇ ਨਾਲ ਮੀਟਿੰਗ ਆ, ਜਿਹਦੇ ਚ ਕਾਕਾ ਕੋੜਾ ਤੇ ਮਨਜੀਤ ਡੱਲੇ, ਆਪਣਾ ਡੱਲੇਵਾਲ, ਜਗਜੀਤ ਡੱਲੇਵਾਲ ਤੇ ਹੋਰ ਸਾਥੀ ਹੋਣਗੇ, ਉਹਨਾਂ ਨੂੰ ਇਹ ਕਾਪੀ ਅਸੀਂ ਆਪ ਦੇ ਦਾਂਗੇ, ਉਹਨਾਂ ਦੀ ਜ਼ਿੰਮੇਵਾਰੀ ਉਹ ਲੈ ਗਏ। ਉਹਦਾ ਵੀ ਕਾਪੀ ਕੋ ਉਹਨਾਂ ਨੂੰ ਅਸੀਂ ਦੇ ਕੇ ਆਏ ਹਾਂ। ਇਹ ਇੱਕ ਤਰੀਕ ਨੂੰ ਇਹ ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ।